ਮੇਰਾ ਨਾਮ ਡਾਕਟਰ ਬਲਦੇਵ ਸਿੰਘ ਭੈਲ ਮੇਰਾ ਨਾਮ ਆ। ਅਸੀਂ ਪ੍ਰੇਮ ਨਗਰ ਤੋਂ ਆਏ ਆ। ਸਾਨੂੰ ਬੜੇ ਲੰਮੇ ਸਮੇਂ ਤੋਂ ਲਗਾਤਾਰ ਜਿਹੜਾ ਵਾ ਪਾਣੀ ਦੀ ਪ੍ਰੋਬਲਮ ਆ ਰਹੀ ਆ। ਟੈਂਕੀ ਸਾਡੇ ਪ੍ਰੇਮ ਅ, ਸਾਊਥ ਸਿਟੀ ਕਲੋਨੀ ਪ੍ਰੇਮ ਨਗਰ ਚ ਬਣੀ ਹੋਈ ਆ। ਉਹ ਟੈਂਕੀ ਦੇ ਵਿੱਚ ਪਾਣੀ ਜਿਹੜਾ ਭਰਿਆ ਹੀ ਨਹੀਂ ਜਾ ਰਿਹਾ। ਤਿੰਨ ਸਾਲ ਤੋਂ ਟੈਂਕੀ ਉਹ ਬਣੀ ਹੋਈ ਆ, ਚਿੱਟਾ ਹਾਥੀ ਖੜਾ ਕੀਤਾ। ਉਹ ਲਗਾਤਾਰ ਅ, ਲੋਕੀ ਮੰਗ ਵੀ ਕਰਦੇ ਰਹੇ ਆ। ਪਚਾਸੀ ਸਤਾਸੀ ਲੱਖ ਰੁਪਏ ਲਾ ਕੇ ਲੋਕਾਂ ਦੇ ਖਜ਼ਾਨੇ ਚੋਂ ਪੈਸੇ ਜਿਹੜੇ ਉਹ ਲੱਗੇ ਹੋਏ ਆ ਤੇ ਇੱਕ ਨਿੱਕੇ ਪੈਸੇ ਦੀ ਕੋਈ ਸਹੂਲਤ ਨਹੀਂ ਗੀ।
ਕਿੰਨੀ ਲਾਗਤ ਦੇ ਨਾਲ ਟੈਂਕੀ ਬਣਾਈ ਗਈ?
ਉਹ ਸਤਾਸੀ ਅਠਾਸੀ ਲੱਖ ਰੁਪਈਆ ਜਿਹੜਾ ਵਾ ਉਹਦੇ ਤੇ ਲੱਗਾ ਹੋਇਆ ਵਾ। ਲਗਾਤਾਰ ਅ, ਮੋਟਰ ਜਿਹੜੀ ਆ ਹਫਤਾ ਨਹੀਂ ਕੱਢਦੀ, ਹਫਤੇ ਬਾਅਦ ਮੋਟਰ ਜਿਹੜੀ ਉਹ ਸੜੀ ਹੁੰਦੀ ਆ। ਅਸੀਂ ਬਾਰ-ਬਾਰ ਹ- ਬ- ਇਲਾਕੇ ਦੇ ਲੋਕ, ਮਹੱਲੇ ਦੇ ਲੋਕ ਬਾਰ-ਬਾਰ ਆਣ ਕੇ ਜੇਈ ਸਾਹਿਬ ਦੇ ਨਾਲ ਬੇਨਤੀਆਂ ਕਰਦੇ ਆ, ਪਰ ਹੁਣ ਪੰਦਰਾਂ ਦਿਨ ਹੋ ਗਏ ਆ ਲਗਾਤਾਰ ਪਾਣੀ ਤਕਰੀਬਨ ਜਿਹੜਾ ਉਹ ਆ ਨਹੀਂ ਰਿਹਾ। ਗਰੀਬ ਲੋਕ ਜਿਹੜੇ ਪਾਣੀ ਪੁਆਇਜ਼ਨ ਥੱਲੇ ਜਾਣ ਕਰਕੇ, ਧਰਤੀ ਦੇ ਥੱਲੇ ਪੁਆਇਜ਼ਨ ਜਾਣ ਕਰਕੇ ਪਾਣੀ ਸਾਰਾ ਜਿਹੜਾ ਦੂਸ਼ਿਤ ਹੋ ਗਿਆ, ਖਰਾਬ ਹੋ ਗਿਆ। ਲੋਕਾਂ ਨੇ ਆਰਓ ਫਿਲਟਰ ਲਾਏ ਸੀਗੇ ਆਪਣਾ ਪਾਣੀ ਪੀਣ ਵਾਸਤੇ। ਜਦੋਂ ਦੀ ਟੈਂਕੀ ਲੱਗੀ ਪਾਣੀ ਆਉਣਾ ਸ਼ੁਰੂ ਹੋਇਆ, ਸਿੱਧਾ ਮੋਟਰ ਤੋਂ ਪਾਣੀ ਆਉਂਦਾ, ਉਦੋਂ ਦੇ ਲੋਕਾਂ ਨੇ ਜਿਹੜੇ ਆ ਉਹ ਬੰਦ ਕਰ ਦਿੱਤੇ ਆਰਓ ਫਿਲਟਰ। ਪਾਣੀ ਲੋਕੀ ਇਹ ਪੀਂਦੇ ਆ, ਕਿਉਂਕਿ ਪਾਣੀ ਇਹ ਘੱਟ ਤੋਂ ਘੱਟ ਸਾਢੇ ਛੇ ਸੌ ਪੌਣੇ ਸੱਤ ਸੌ ਫੁੱਟ ਤੱਕ ਡੂੰਘਾ ਪਾਣੀ, ਸਾਫ਼ ਪਾਣੀ ਆ, ਇਹ ਪਾਣੀ ਪੀਂਦੇ ਆ ਲੋਕ। ਅੱਜ ਪੰਦਰਾਂ ਦਿਨ ਹੋ ਗਏ ਪਾਣੀ ਪੀਣ ਤੋਂ ਵੀ ਲੋਕ ਆਤਰ ਵਾ ਤੇ ਨਿੱਕਾ ਨਿੱ- ਨਿੱਕੀ ਜੀ ਪ੍ਰੋਬਲਮ ਆ ਜਿਹੜੀ ਕ੍ਰੀਏਟ ਹੋ ਜਾਂਦੀ ਆ, ਉਹਦੇ ਮੁਤਾਬਕ ਵੀ ਕੋਈ ਮੁਲਾਜ਼ਮ ਜਿਹੜਾ ਧਿਆਨ ਨਹੀਂ ਦਿੰਦਾ। ਅੱਜ ਸਾਡਾ ਇੱਕ ਵਫਦ ਮਜ਼ਦੂਰ ਜਥੇਬੰਦੀਆਂ ਵੱਲੋਂ ਸਾਰੇ ਮਿਹਨਤ ਕਰਨ ਕਸ਼ ਲੋਕ ਵਾ ਜਿਹੜੇ ਇਹ ਜੇਈ ਸਾਹਿਬ ਨੂੰ ਮਿਲਣ ਲਈ ਆਏ ਆ। ਜੇਈ ਸਾਹਿਬ ਨੇ ਸਾਨੂੰ ਅੱਜ ਸ਼ਾਮ ਤੋਂ ਪਹਿਲਾਂ ਪਹਿਲਾਂ ਮੋਟਰ ਜਿਹੜੀ ਆ ਉਹ ਚੱਲ ਜੂਗੀ, ਉਹਦਾ ਵਿਸ਼- ਆਸ਼ਵਾਸਨ ਦਵਾਇਆ। ਜੇਕਰ ਮੋਟਰ ਨਾ ਚੱਲੀ ਤੇ ਅਸੀਂ ਸਾਰਾ ਮਹੱਲਾ ਇਕੱਠਾ ਕਰਾਂਗੇ। ਮਹੱਲਾ ਇਕੱਠਾ ਕਰਕੇ ਆਉਣ ਵਾਲੇ ਸਮੇਂ 'ਚ ਜਿਹੜੇ ਵੀ ਅਫਸਰ ਜਿਹੜਾ ਇਹ- ਇਹਦੇ ਨਾਲ ਅਟੈਚ ਵਾ, ਉਸ ਅਫਸਰ ਦੇ ਬੂਹੇ ਅਗਾੜੀ ਜਿਹੜੀ ਆ ਦਰੀਆਂ ਵਿਛਾਵਾਂਗੇ, ਧਰਨਾ ਲਾਵਾਂਗੇ। ਆਪਣਾ ਜਿਹੜਾ ਸਾਨੂੰ ਸਾਡੇ ਦੇਸ਼ ਭਗਤਾਂ ਨੇ, ਸਾਡੇ ਗੁਰੂਆਂ ਨੇ ਜਿਹੜਾ ਹੱਕ ਸਾਨੂੰ ਦਵਾਇਆ ਆਪਣੀ ਗੱਲ ਕਹਿਣ ਦਾ, ਉਹ ਹੱਕ ਅਸੀਂ ਆਪਣੇ ਉਹਦੀ ਅ, ਅ, ਜਿਹੜਾ ਪ੍ਰਯੋਗ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾ ਇਹ ਪ੍ਰੋਬਲਮ ਸਾਡੀ ਜਿਹੜੀ ਆ ਉਹ ਅ, ਹੱਲ ਹੋਈ ਤੇ ਫਿਰ ਲੋਕਾਂ ਨੂੰ ਨਾਲ ਲੈ ਕੇ ਇਹਦਾ ਵੱਡਾ ਜਿਹੜਾ ਵਾ ਅ, ਬ- ਬ- ਅਫਸਰਾਂ ਦੇ ਬੂਹੇ ਅਗਾੜੀ ਬਹਿਣ ਦਾ ਜਿਹੜਾ ਉਹ ਯਤਨ ਕਰਾਂਗੇ। ਉਨੀ ਦੇਰ ਤੱਕ ਨਹੀਂ ਜਾਵਾਂਗੇ।
ਨਰਿੰਦਰ ਸ਼ਰਮਾ, ਮੈਂ O and M J E Municipal Corporation West area ਦਾ। ਜਿਹੜੇ ਲੋਕ ਮੇਰੇ ਤੋਂ ਬਹੱਤਰ ਨੰਬਰ ਵਾਰਡ ਪ੍ਰੇਮ ਨਗਰ ਸਾਊਥ ਵਿਹਾਰ ਤੋਂ ਆਏ ਨੇ, ਇਹਨਾਂ ਨੂੰ ਪਾਣੀ ਦੀ ਪ੍ਰੋਬਲਮ ਆ ਰਹੀ ਸੀ। ਪਾਣੀ ਪ੍ਰੋਬਲਮ ਇਸ ਕਰਕੇ ਆ ਰਹੀ ਹੈ ਕਿ ਜਿਹੜੀ ਉੱਥੇ ਚਾਲੀ ਐਚ ਪੀ ਦੀ ਮੋਟਰ ਲੱਗੀ ਹੈ, ਉਸ ਮੋਟਰ ਦੇ ਖਰਾਬ ਹੋਣ ਦੇ ਬਾਵਜੂਦ ਪਾਣੀ ਇਹਨਾਂ ਦੇ ਇਲਾਕੇ 'ਚ ਘੱਟ ਆਉਂਦਾ ਜਾਂ ਘੱਟ ਨਹੀਂ ਜਾਂਦਾ।
ਆ ਹੀ ਨਹੀਂ ਰਿਹਾ ਸੀ ਪਾਣੀ, ਕਿਉਂਕਿ ਉਹ ਏਰੀਆ ਉੱਚਾ ਸੀ ਅਤੇ ਦੂਜੇ ਜਿਹੜੇ ਏਰੀਆ ਉਹ ਨੀਵੇਂ, ਉੱਥੇ ਪਾਣੀ ਜ਼ਿਆਦਾ ਆ ਜਾਂਦਾ ਸੀ। ਦੁਨਾਪੁਰੇ ਵਾਲੇ ਸਾਈਡ 'ਤੇ ਜਿਹੜਾ ਟਿਊਬਵੈੱਲ ਦੁਨਾਪੁਰੇ ਲੱਗਾ, ਉਹ ਪਾਣੀ ਉੱਥੇ ਫੀਡ ਨਹੀਂ ਕਰਦਾ ਸੀ। ਅਤੇ ਜਿਹੜਾ ਇਹਨਾਂ ਦਾ ਟਿਊਬਵੈੱਲ ਸੀ, ਜਿੱਥੇ ਮੋਟਰ ਲੱਗੀ ਚਾਲੀ ਐਚ ਪੀ ਦੀ, ਉਹ ਐਚ ਐਸ ਆਰ ਵਾਲੀ, ਉੱਥੇ ਮੋਟਰ ਬੰਦ ਹੋਣ ਕਰਕੇ ਇਹਨਾਂ ਪਾਣੀ ਪ੍ਰੋਬਲਮ ਆਉਣ ਡਈ। ਇੱਕ ਇਹਨਾਂ ਦੀ ਪ੍ਰੋਬਲਮ ਸੀਵਰੇਜ ਦੀ ਹੈਗੀ ਸੀ। ਉਹ ਟਾਈਮ 'ਤੇ ਟਾਈਮ ਬੰਦੇ ਨੂੰ ਭੇਜ ਕੇ ਆਪਾਂ ਸੀਵਰੇਜ ਕਰਾ ਦਿੰਦੇ ਹਾਂ, ਜਿੰਨੇ ਜੀ ਜਿੰਨੀ ਸਾਡੇ ਮੈਨ ਪਾਵਰ ਹੈਗੀ ਹੈ। ਦੋ ਸੀਵਰਮੈਨ ਨੇ, ਉਹਨਾਂ ਨੂੰ ਢਪਾਈ ਵੀ ਲਾਈਦਾ ਅਤੇ ਇੱਧਰਲੇ ਪਾਸੇ ਵੀ ਲਾਈਦਾ ਨਾਲ।
ਸਰ, ਕੀ ਆਸ਼ਵਾਸਨ ਦਵਾਇਆ ਗਿਆ ਤੁਹਾਡੇ ਵੱਲੋਂ?
ਇਹਨਾਂ ਇਹਨਾਂ ਨੂੰ ਆਸ਼ਵਾਸਨ ਦਿਆ ਕਿ ਜਾਂ ਤੋਂ ਪਾਣੀ ਮੁਸ਼ਕਲ ਨਹੀਂ ਆਏਗੀ ਅਤੇ ਜਿਹੜੀ ਸੀਵਰ ਹੈ ਪ੍ਰੋਪਰ। ਇਹਨਾਂ ਨੇ ਇੱਕ ਡਿਮਾਂਡ ਕੀਤੀ ਹੈ, ਟੈਂਕੀ ਦੇ ਥਰੂ ਪਾਣੀ ਸਾਨੂੰ ਚਾਹੀਦਾ, ਅਤੇ ਉਹ ਮੈਂ ਆਪਣੇ ਹਾਇਰ ਅਫਸਰ ਨਾਲ ਗੱਲ ਕਰ ਲੈਂਦਾ ਵਾ, ਜੋ ਉਹਨਾਂ ਦਾ ਹੁਕਮ ਹੋਏਗਾ ਉਸ ਹਿਸਾਬ ਨਾਲ ਕੰਮ ਹੋਏਗਾ।